ਕਬੀਰ ਥੋਰੈ ਜਲਿ ਮਾਛਲੀ ਝੀਵਰਿ ਮੇਲਿਓ ਜਾਲੁ। ਇਹ ਟੋਘਨੈ ਨ ਛੂਟਸਹਿ ਫਿਰਿ ਕਰਿ ਸਮੁੰਦੁ ਸਮੂਲ। ਹੇ ਕਬੀਰ, ਜਿਵੇਂ ਥੋੜ੍ਹੇ ਪਾਣੀ 'ਚ ਮੱਛੀ ਰਹਿੰਦੀ ਹੈ ਤਾਂ ਮੱਛੀ ਨੂੰ ਕਾਲ ਆ ਘੇਰਦਾ ਹੈ, ਇਸੇ ਤਰ੍ਹਾਂ ਅਗਿਆਨਤਾ ਕਾਰਨ ਅਗਿਆਨੀ ਜੀਵ ਮਾਇਆ ਜਾਲ 'ਚ ਫਸਿਆ ਰਹਿੰਦਾ ਹੈ। ਜਿਵੇਂ ਮੱਛੀ ਟੋਏ 'ਚ ਰਹਿ ਕੇ ਜਾਲ ਤੋਂ ਬਚ ਨਹੀਂ ਸਕਦੀ, ਇਸੇ ਤਰ੍ਹਾਂ ਥੋੜ੍ਹੀ ਮੱਤ ਕਾਰਨ ਜੀਵ ਮਾਇਆ ਦੇ ਬੰਧਨਾਂ ਤੋਂ ਮੁਕਤ ਨਹੀਂ ਹੋ ਸਕਦਾ। ਜੇਕਰ ਮੁਕਤ ਹੋਣਾ ਹੈ ਤਾਂ ਸਮੁੰਦਰ ਲੱਭ। ਗੁਰ ਸਮੁੰਦ ਨਦੀ ਸਭ ਸਿੱਖੀ ਨਾਤੇ ਜਿਤ ਵਡਿਆਈ। gian guru ਸਮੁੰਦਰ ਹੈ, ਸੱਚ ਦੇ ਗਿਆਨ ਦੀ ਸਿੱਖਿਆ ਨਦੀਆਂ ਹੈ। ਉਹ ਸਿੱਖਿਆ ਦੀ ਸੰਗਤ ਕਰਨ ਨਾਲ ਮਨ ਦੀ ਸੋਚ ਉੱਚੀ ਹੋ ਜਾਂਦੀ ਹੈ। ਉਨ ਤੇ ਰਾਖੇ ਬਾਪ ਨਾ ਮਾਈ, ਉਨ ਤੇ ਰਾਖੇ ਮੀਤ ਨਾ ਭਾਈ। ਦਰਬ ਸਿਆਣਪ ਨਾ ਹੋਏ ਰਹਤੇ, ਸਾਧ ਸੰਗ ਹੋਏ ਦੁਸ਼ਟ ਵਸ ਹੋਤੈ। ਇਹਨਾਂ ਤੋਂ ਮਾਂ ਬਾਪ, ਭੈਣ ਭਰਾਈ, ਸੰਗੀ ਸਾਥੀ, ਸਾਕ ਸੰਬੰਧੀ ਕੋਈ ਨਹੀਂ ਛੁਡਾ ਸਕਦਾ। ਆਪਣੀ ਮੱਤ ਦੀਆਂ ਚਤੁਰਾਈਆਂ ਨਾਲ, ਹੋਸ਼ੀ ਮੱਤ ਨਾਲ ਉਹ ਲੁਟੇਰੇ ਕਾਬੂ 'ਚ ਨਹੀਂ ਆਉਂਦੇ। gian guru ਦੀ ਸੰਗਤ ਕਰਨ ਨਾਲ ਉਹ ਸੁਭਾਵਿਕ ਹੀ ਸਹਾਇਕ ਬਣ ਜਾਂਦੇ।